ਲਓ ਜੀ, Satguru cloth ਤੇ sunam ਮੇਲਾ ਲੱਗ ਚੁੱਕਿਆ ਜੀ ਕੱਪੜੇ ਦਾ। ਬਹੁਤ ਵਧੀਆ ਤੇ ਸਸਤੇ ਰੇਟਾਂ ਦੇਵਾਂਗੇ। ਜਿਵੇਂ ਆਹ ਸਿਮਰ ਦਾ ਸੂਟ ਹੈ, ਜਿਵੇਂ ਸਿਮਰ ਦਾ ਸੂਟ 1050 ਰੁਪਏ ਦਾ, ਤੁਸੀਂ ਦੇਖ ਸਕਦੇ ਹੋ ਜੀ ਡਿਜ਼ਾਈਨ। ਇਹਦੇ ਵਿੱਚ 10-12 ਡਿਜ਼ਾਈਨ ਨੇ ਜੀ। ਇਹਦਾ ਰੇਟ ਹੈ ਜੀ 500 ਰੁਪਏ ਦਾ, 1000 ਰੁਪਏ ਦਾ ਜੋੜਾ ਜੀ। 1000 ਰੁਪਏ ਦਾ ਜੋੜਾ ਜੀ, ਇਹ ਬਹੁਤ ਵਧੀਆ ਆ। ਇਹਦੇ ਕਲਰ ਦੇਖ ਸਕਦੇ ਹੋ। ਆਹ ਲਓ ਜੀ, 1000 ਰੁਪਏ ਦਾ ਜੋੜਾ ਜੀ ਇਹ, 1000 ਰੁਪਏ ਦੇ ਦੋ ਖਰੀਦ ਸਕਦੇ ਹੋ ਸਿਮਰਨ ਦੇ। ਆਹ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਨੇ ਜੀ, ਜਿੰਨੇ ਮਰਜ਼ੀ ਲੈ ਸਕਦੇ ਹੋ। ਆਹ ਦੇਖੋ ਜੀ, 1000 ਦੇ ਦੋ ਸੂਟ ਆ, ਸਿਮਰਨ ਪਿਓਰ ਆ। ਤੇ ਇੱਕ ਆਹ ਚੀਜ਼ ਹੈ, ਆਹ ਦੇਖੋ ਜੀ, ਮੈਚਿੰਗ ਆ ਗਏ ਸੂਟ ਆ, ਬੈਲ ਬੋਰਡ ਦੇ ਮੈਚਿੰਗ ਸੂਟ ਆ ਗਏ, ਜਿੰਨੇ ਮਰਜ਼ੀ ਖਰੀਦ ਸਕਦੇ ਹੋ। 1000 ਦੇ ਪੰਜ ਜੀ, 1000 ਰੁਪਏ ਦੇ ਪੰਜ ਸੂਟ ਨੇ, 200 ਰੁਪਏ ਦਾ ਸੂਟ ਖਰੀਦ ਸਕਦੇ ਹੋ। ਜਿਵੇਂ ਆਹ ਸ਼ਾਲ ਆ ਗਿਆ ਜੀ, ਵਧੀਆ ਸਟੋਲ ਆ, 50-50 ਰੁਪਏ ਦਾ ਜੀ, 50 ਰੁਪਏ ਦਾ ਸ਼ੋਲ ਮਿਲੂਗਾ। ਇੱਕ ਹੋਰ ਸ਼ੋਲ ਬਹੁਤ ਵਧੀਆ ਨੇ ਜੀ, ਪੂਰਾ 2.5 ਮੀਟਰ ਦਾ ਸ਼ਾਲ ਹੈ ਜੀ ਇਹ। ਜਿਵੇਂ ਬਾਜ਼ਾਰ ਦੇ ਵਿੱਚ ਇਹਦਾ ਪਿਓਰ ਦਾ ਸ਼ਾਲ ਹੈ ਵਧੀਆ, 350 ਦਾ ਮਿਲਦਾ ਹੀ ਬਹੁਤ ਆ। ਸਾਡੇ ਕੋਲ ਸਟਾਕ ਬਹੁਤ ਜ਼ਿਆਦਾ ਆਇਆ ਹੈ। ਇਹਦਾ ਰੇਟ ਹੈ ਜੀ ਸਿਰਫ 150 ਰੁਪਏ ਦੇ ਦੋ, 75 ਰੁਪਏ ਦਾ ਸ਼ਾਲ ਖਰੀਦ ਸਕਦੇ ਹੋ ਜੀ। ਇਹ 200 ਰੁਪਏ ਦਾ ਮੇਲਾ ਲਾਤਾ ਜੀ। 200 ਰੁਪਏ ਦਾ ਸੂਟ ਹੈ ਜੀ, ਨਾਲ ਸ਼ੋਲ ਹੈ ਜੀ, 200 ਰੁਪਏ ਦਾ ਸੂਟ ਆ। ਜਿਹੜੀ ਅੱਜ ਕੱਲ੍ਹ ਪੂਰਾ ਇਹਦਾ ਟ੍ਰੈਂਡ ਹੋ ਰਿਹਾ ਜੀ, ਬੈਲ ਬੋਰਡ ਦੇ ਜੀ, 200 ਰੁਪਏ ਦਾ ਜੀ। ਤੇ ਆਹ ਸੂਟ ਆ ਗਏ ਜੀ, ਚੈੱਕਦਾਰ ਸੂਟ ਆ, 5-5 ਮੀਟਰ ਪੂਰਾ ਹੋਊਗਾ ਜੀ, ਮਿਣ ਕੇ ਦੇਵਾਂਗੇ 125 ਰੁਪਏ ਦਾ। 250 ਰੁਪਏ ਦੇ ਦੋ ਸੂਟ ਹੋਣਗੇ ਜੀ, ਦੇਖ ਸਕਦੇ ਹੋ ਜੀ।